ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarPur NEWS ਦੇ ਨਾਲ ਤੇ ਮੈਂ ChetanKashyap। ਸੋ ਅੱਜ ਇੱਕ ਵਾਰ ਮੁੜ ਤੋਂ ਗੱਲ ਕਰਾਂਗੇ ਕਿਸੇ ਵਕਤ ਹੁਸ਼ਿਆਰਪੁਰ ਦਾ ਦਿਲ ਕਹੇ ਜਾਣ ਵਾਲੀ, ਹੁਸ਼ਿਆਰਪੁਰ ਦੇ ਲੋਕਾਂ ਦੀ ਮਨਪਸੰਦ ਦਾ ਤੇ ਹੁਸ਼ਿਆਰਪੁਰ ਸ਼ਹਿਰ ਦੀ ਸਭ ਤੋਂ ਪ੍ਰਸਿੱਧ ਪਾਰਕ GREEN VIEW PARK, ਜਿੱਥੇ ਕਿ ਅੱਜ ਤੋਂ ਤਕਰੀਬਨ 10 ਕੁ ਸਾਲ ਪਹਿਲਾਂ ਕਾਫੀ ਜ਼ਿਆਦਾ ਰੌਣਕਾਂ ਵੇਖਣ ਨੂੰ ਮਿਲਦੀਆਂ ਸੀ। 10 ਕੁ ਸਾਲ ਪਹਿਲਾਂ ਆਪਾਂ ਕਹਿ ਸਕਦੇ ਹਾਂ, 5 ਕੁ ਸਾਲ ਪਹਿਲਾਂ ਕਹਿ ਸਕਦੇ ਹਾਂ, ਜਾਂ ਆਪਾਂ ਇਹਨਾਂ ਸਾਲਾਂ ਤੋਂ ਪਹਿਲੇ ਸਾਲਾਂ ਦੀ ਗੱਲ ਕਰੀਏ, ਯਾਨੀ ਕਿ ਅੱਜ ਤੋਂ 15-20 ਸਾਲ ਪਹਿਲਾਂ ਦੀ ਗੱਲ ਕਰੀਏ, ਤਾਂ ਇਸ ਪਾਰਕ ਦੀ ਰੌਣਕ ਦੀਆਂ ਕਿਆ ਹੀ ਬਾਤਾਂ ਸਨ। ਪਾਣੀ ਵਾਲੇ ਫੁਹਾਰੇ, ਹਰ ਪਾਸੇ ਹਰਿਆਲੀ, ਸਾਫ਼ ਸਫਾਈ ਲੋਕਾਂ ਦੇ ਲਈ ਆਕਰਸ਼ਣ ਦਾ ਕੇਂਦਰ ਬਣੀ ਹੋਈ ਸੀ। ਪਰੰਤੂ ਜਿਵੇਂ ਜਿਵੇਂ ਸਰਕਾਰਾਂ ਬਦਲਦੀਆਂ ਗਈਆਂ ਤਾਂ ਸਮੇਂ ਦੀਆਂ ਨਖਿੱਧ ਸਰਕਾਰਾਂ ਦੀ ਬਦੌਲਤ ਹੁਸ਼ਿਆਰਪੁਰ ਦੀ GREEN VIEW PARK ਅੱਜ ਦੇ ਸਮੇਂ 'ਚ ਮਹਿਜ਼ ਨਸ਼ੇੜੀਆਂ ਦਾ ਅੱਡਾ ਬਣ ਕੇ ਰਹਿ ਚੁੱਕੀ ਹੈ, ਜਾਂ ਫਿਰ ਨਸ਼ੇੜੀਆਂ ਦੇ ਅੱਡੇ ਤੋਂ ਇਲਾਵਾ ਆਸ਼ਕੀ ਦਾ ਅੱਡਾ ਬਣ ਕੇ ਰਹਿ ਚੁੱਕੀ ਹੈ। ਪਾਰਕ 'ਚ ਥਾਂ ਥਾਂ ਤੇ ਲੱਗੇ ਗੰਦਗੀ ਦੇ ਢੇਰ, ਪਾਰਕ 'ਚ ਨਸ਼ੇੜੀਆਂ ਵੱਲੋਂ ਸਿੱਟੀਆਂ ਸਰਿੰਜਾਂ, ਪਾਰਕ 'ਚ ਨਸ਼ੇੜੀਆਂ ਵੱਲੋਂ ਸੁੱਟੇ ਨਸ਼ੀਲੀਆਂ ਗੋਲੀਆਂ ਦੇ ਪੱਤੇ, ਪੰਨੀਆਂ ਆਮ ਹੀ ਵੇਖਣ ਨੂੰ ਮਿਲ ਸਕਦੇ ਨੇ। ਦੂਜੇ ਪਾਸੇ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਦਮਗੱਜੇ ਮਾਰਦੀਆਂ ਨਹੀਂ ਥੱਕਦੀਆਂ ਕਿ ਜੋ ਵਿਕਾਸ ਸਾਡੀਆਂ ਪਾਰਟੀਆਂ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਕਰਵਾਇਆ ਗਿਆ, ਪੰਜਾਬ ਦੇ ਵਿੱਚ ਕਰਵਾਇਆ ਗਿਆ, ਉਹ ਸ਼ਾਇਦ ਕੋਈ ਵੀ ਨਹੀਂ ਕਰਵਾ ਸਕਦਾ। ਸੱਚਾਈ ਕੀ ਹੈ, ਧਰਾਤਲ ਦੀ ਤੁਹਾਨੂੰ ਅਸਲ ਤਸਵੀਰ ਦਿਖਾਵਾਂਗੇ। ਇਸ ਵਕਤ ਅਸੀਂ ਹੁਸ਼ਿਆਰਪੁਰ ਦੀ GREEN VIEW PARK ਵਿਖੇ ਮੌਜੂਦ ਹਾਂ। ਤਸਵੀਰਾਂ ਤੁਸੀਂ ਨਾਲ ਦੇ ਨਾਲ ਵੇਖ ਸਕਦੇ ਹੋ ਕਿ ਪਾਰਕ ਦੇ ਹਾਲਾਤ ਕੀ ਨੇ। ਇਹ ਤਸਵੀਰਾਂ ਮੂੰਹੋਂ ਬਿਆਨ ਕਰਦੀਆਂ ਨੇ ਆਪਣਾ ਦਰਦ। ਸਰਿੰਜਾਂ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ ਨੇ। ਇਸ ਪਾਰਕ ਦੇ ਵਿੱਚ ਤੁਹਾਨੂੰ ਥਾਂ ਥਾਂ ਗੰਦਗੀ ਦੇ ਢੇਰ ਵੇਖਣ ਨੂੰ ਮਿਲ ਸਕਦੇ ਨੇ ਔਰ ਸਭ ਤੋਂ ਵੱਡੀ ਗੱਲ, ਅਵਾਰਾ ਪਸ਼ੂ ਵੀ ਹੁਣ ਇਸ ਪਾਰਕ ਤੇ ਕਬਜ਼ਾ ਕਰਨ ਵੱਲ ਤੁਰ ਪਏ ਨੇ। ਤਸਵੀਰਾਂ 'ਚ ਤੁਸੀਂ ਸਹਿਜ ਸੁਭਾਏ ਵੇਖ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪਾਰਕ GREEN VIEW PARK Hoshiarpur ਦੇ ਵਾਰਡ ਨੰਬਰ 6 ਅਧੀਨ ਆਉਂਦੀ ਹੈ, ਤਾਂ ਕਿਸੇ ਵਕਤ ਹੁਸ਼ਿਆਰਪੁਰ ਵਾਰਡ ਨੰਬਰ 6 ਤੋਂ ਕੌਂਸਲਰ ਬ੍ਰਹਮ ਸ਼ੰਕਰ ਜਿੰਪਾ ਰਹੇ ਨੇ, ਜੋ ਕਿ ਹੁਣ ਪਿਛਲੇ 2 ਸਾਲਾਂ ਤੋਂ ਹੁਸ਼ਿਆਰਪੁਰ ਦੀ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਚੰਗਾ ਦਬਦਬਾ। ਇਸ ਵਕਤ ਹੁਸ਼ਿਆਰਪੁਰ ਤੋਂ ਵਿਧਾਇਕ ਵੀ ਨੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਵੀ ਨੇ, ਯਾਨੀ ਕਿ ਵਜ਼ੀਰ ਨੇ। ਵਧੀਆ ਮਹਿਕਮਾ, ਮਾਲ ਮਹਿਕਮਾ ਮੰਤਰੀ ਸਾਹਿਬ ਨੂੰ ਮਿਲਿਆ ਹੋਇਆ, ਪਰੰਤੂ ਇੰਨਾ ਵੱਡਾ ਮਹਿਕਮਾ ਮਿਲਣ ਦੇ ਬਾਵਜੂਦ ਵੀ ਮੰਤਰੀ ਦੀ ਵਾਰਡ ਵਾਲੇ ਪਾਰਕ ਦੇ ਇਹਨਾਂ ਤਰਸਯੋਗ ਹਾਲਾਤਾਂ ਨੂੰ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਮੰਤਰੀ ਵੱਲੋਂ ਪਿਛਲੇ 2 ਸਾਲਾਂ ਦੇ ਵਿੱਚ ਇਸ ਪਾਰਕ ਵੱਲ ਕੋਈ ਵੀ ਗੰਭੀਰਤਾ, ਕੋਈ ਵੀ ਸੁਹਿਰਦਤਾ ਉਹ ਨਹੀਂ ਦਿਖਾਈ ਗਈ ਹੈ। ਹਾਲਾਂਕਿ ਪਿਛਲੇ ਕਈ ਸਾਲਾਂ ਤੋਂ ਇਹ ਪਾਰਕ ਹੈ ਜਿਹੜੀ ਹੈ ਨਸ਼ੇੜੀਆਂ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ, ਨਸ਼ੇੜੀਆਂ ਦੀ ਪਕੜ ਦੇ ਵਿੱਚ ਆ ਚੁੱਕੀ ਹੈ, ਪਰੰਤੂ ਹਰ ਵਕਤ ਲਾਈਵ ਰਹਿਣ ਵਾਲੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਵੱਲੋਂ 2 ਸਾਲਾਂ ਦੇ ਵਿੱਚ GREEN VIEW PARK ਦਾ ਇੱਕ ਵੀ ਕੋਨਾ ਸਵਾਰ ਨਹੀਂ ਹੋਇਆ। ਭਾਵ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਵੀ GREEN VIEW park ਦੀ ਦਸ਼ਾ ਦਿਸ਼ਾ ਸੁਧਾਰਨ ਦੇ ਵਿੱਚ ਨਾਕਾਮ ਰਹੇ ਨੇ, ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਏ ਨੇ। ਤਿੰਨ ਹੁਸ਼ਿਆਰਪੁਰ ਦੀਆਂ ਪ੍ਰਸਿੱਧ ਪਾਰਕਾਂ, ਹੁਸ਼ਿਆਰਪੁਰ ਦੀ ਕਿਸੇ ਵਕਤ ਦਿਲ ਕਹੀ ਜਾਣ ਵਾਲੀ ਹੁਸ਼ਿਆਰਪੁਰ ਦੀ ਸ਼ਿਮਲਾ ਪਹਾੜੀ ਪਾਰਕ ਅੱਜ ਉਹ ਵੀ ਨਸ਼ੇੜੀਆਂ ਦਾ ਅੱਡਾ ਬਣੀ ਹੋਈ ਹੈ। ਸ਼ਿਮਲਾ ਪਹਾੜੀ ਪਾਰਕ ਦੀ ਹਾਲਤ ਜ਼ਰਜ਼ਰ ਬਣੀ ਹੋਈ ਹੈ। ਮੋਟੀਆਂ ਤਰੇੜਾਂ, ਤਰੇੜਾਂ ਦੇ ਵਿੱਚ ਘੁੰਮਦੇ ਚੂਹੇ ਉੱਥੋਂ ਦਾ ਦਰਦ ਬਿਆਨ ਕਰਦੇ ਨੇ। ਹੁਸ਼ਿਆਰਪੁਰ ਦੀ GREEN VIEW park, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਹੁਣ ਸਕਰੀਨ ਤੇ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਹੁਸ਼ਿਆਰਪੁਰ ਦੀ ਸ਼ਹੀਦ ਊਧਮ ਸਿੰਘ ਪਾਰਕ, ਹਾਲਾਂਕਿ ਉੱਥੇ ਸਫਾਈ ਤਾਂ ਵੇਖਣ ਨੂੰ ਮਿਲਦੀ ਹੈ, ਪਰੰਤੂ ਉੱਥੇ ਕੋਈ ਵੀ ਆਮ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਜਾਂ ਆਪਣਾ ਸਮਾਂ ਬਿਤਾਉਣ ਲਈ ਉੱਥੇ ਨਹੀਂ ਜਾ ਸਕਦਾ, ਕਿਉਂਕਿ ਉਸ ਪਾਰਕ ਦੇ ਉੱਤੇ ਸਿਰਫ ਤੇ ਸਿਰਫ ਆਸ਼ਕਾਂ ਦਾ ਕਬਜ਼ਾ ਹੋ ਕੇ ਰਹਿ ਚੁੱਕਿਆ ਹੈ। ਸੋ ਮੈਂ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਨੂੰ ਕਹਿਣਾ ਚਾਹਾਂਗਾ ਕਿ ਤੁਹਾਡੇ ਵੱਲੋਂ ਇੱਕ ਬਹੁਤ ਵਧੀਆ ਹੁਸ਼ਿਆਰਪੁਰ ਦੇ ਲੋਕਾਂ ਨੂੰ ਤੋਹਫਾ ਦਿੱਤਾ ਗਿਆ ਸੀ। ਤੁਹਾਡੇ ਵੱਲੋਂ ਦੁਹਾਈ ਦਿੱਤੀ ਗਈ ਸੀ ਕਿ ਤੁਸੀਂ ਹੁਸ਼ਿਆਰਪੁਰ ਦੇ ਲੋਕਾਂ ਨੂੰ ਕੁਦਰਤ ਦੇ ਨਜ਼ਦੀਕ ਲੈ ਕੇ ਜਾਵੋਗੇ। ਤਕਰੀਬਨ 72 ਲੱਖ ਰੁਪਏ ਦੀ ਈਕੋ ਪਾਰਕ ਸਥਾਪਿਤ ਕੀਤੀ ਗਈ ਸੀ, ਜਿਸ ਵਿੱਚੋਂ 25 ਲੱਖ ਰੁਪਏ ਦੇ ਕਰੀਬ ਦਾ ਜਿਹੜਾ ਇੱਕ ਡਿਜੀਟਲ ਪ੍ਰੋਜੈਕਟ ਹੈ, ਉਹ ਵਨ ਚੇਤਨਾ ਪਾਰਕ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਪਰੰਤੂ ਉੱਥੋਂ ਦੀ ਪਾਰਕ ਦੇ ਆਪਾਂ ਹਾਲਾਤਾਂ ਦੀ ਗੱਲ ਕਰੀਏ ਤਾਂ ਉੱਥੋਂ ਦੇ ਪਾਰਕ ਦੇ ਹਾਲਾਤ ਤੁਹਾਨੂੰ ਅਦਾਰਾ HoshiarPur News ਵੱਲੋਂ ਕਈ ਵਾਰ ਦਿਖਾਏ ਜਾ ਚੁੱਕੇ ਨੇ। ਸੋ ਹੁਣ ਕੁੱਲ ਮਿਲਾ ਕੇ ਹੁਸ਼ਿਆਰਪੁਰ ਦੇ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜੀਆਂ ਲੋਕਲ ਪਾਰਕਾਂ ਨੇ, ਚਾਰ ਪਾਰਕਾਂ ਨੇ, ਸ਼ਹੀਦ Udham Singh park, green view park, Shimla ਪਹਾੜੀ ਪਾਰਕ ਤੇ ਈਕੋ ਪਾਰਕ। ਸੋ ਇਹਨਾਂ ਚਾਰਾਂ ਪਾਰਕਾਂ ਦੇ ਹਾਲਾਤ ਕੀ ਨੇ, ਤੁਹਾਨੂੰ ਹਰ ਇੱਕ ਵਿਅਕਤੀ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੈ। GREEN VIEW park ਅੱਜ ਤੋਂ 15 ਤੋਂ 20 ਸਾਲ ਪਹਿਲਾਂ ਪਾਣੀ ਦੇ ਇੱਥੇ ਫੁਆਰੇ ਚੱਲਦੇ ਨਜ਼ਰ ਆਉਂਦੇ ਸਨ। 15 ਤੋਂ 20 ਸਾਲ ਪਹਿਲਾਂ ਇੱਥੇ ਤੁਹਾਨੂੰ ਪਰਿਵਾਰਾਂ ਦੇ ਪਰਿਵਾਰ ਨਜ਼ਰ ਆਉਂਦੇ ਹੋਣੇ ਸਨ, ਕਿਉਂਕਿ ਅਸੀਂ ਵੀ ਆਪਣੀ ਹੋਸ਼ ਦੇ ਵਿੱਚ ਇਸ ਪਾਰਕ ਦੇ ਵਿੱਚ ਰੌਣਕ ਮੇਲਾ ਚੰਗੀ ਤਰ੍ਹਾਂ ਵੇਖਿਆ। ਅੱਜ ਤੋਂ 20 ਕੁ ਸਾਲ ਪਹਿਲਾਂ ਦਾ, ਜਦੋਂ ਮੇਰੀ ਉਮਰ 8 ਤੋਂ 10 ਸਾਲ ਦੇ ਕਰੀਬ ਹੁੰਦੀ ਸੀ। ਇੱਕ ਬੱਚਾ ਜਿਹੜਾ 8-10 ਸਾਲ ਦੀ ਉਮਰ ਦੇ ਵਿੱਚ ਆਪਣੀ ਜਿਹੜੇ ਪੂਰੀ ਹੋਸ਼ ਸੰਭਾਲ ਲੈਂਦਾ, ਹਰ ਇੱਕ ਗੱਲ ਉਸ ਨੂੰ ਯਾਦ ਹੁੰਦੀ ਹੈ। ਤਾਂ ਮੈਨੂੰ ਅੱਜ ਵੀ ਯਾਦ ਹੈ ਕਿ ਇਸ ਪਾਰਕ ਦੇ ਵਿੱਚ ਜਿਹੜੇ ਇੱਕ ਸਾਈਡ ਤੇ ਝੂਲੇ ਲੱਗੇ ਹੋਏ ਨੇ, ਜਿਸ ਥਾਂ ਤੇ ਉੱਥੇ ਸਾਹਮਣੇ ਠੀਕ ਇੱਕ ਲੰਬੀ ਲੰਬਾਈ ਦੇ ਵਿੱਚ ਜਿਹੜੇ ਉਹ ਫੁਹਾਰੇ ਲੱਗੇ ਹੋਏ ਨੇ, ਬਹੁਤ ਸੋਹਣੇ ਨਜ਼ਰ ਆਉਂਦੇ ਸਨ। ਪਰੰਤੂ ਅੱਜ ਹਾਲਾਤ ਕੀ ਬਣ ਕੇ ਰਹਿ ਗਏ ਨੇ, ਤਸਵੀਰਾਂ ਆਪਣਾ ਦਰਦ ਬਿਆਨ ਕਰਦੀਆਂ ਨੇ। ਸਰਕਾਰਾਂ ਵੱਲੋਂ ਸਵੱਛ ਭਾਰਤ ਮੁਹਿੰਮ, ਪੰਜਾਬ ਸਰਕਾਰ ਵੱਲੋਂ ਮਿਸ਼ਨ ਤੰਦਰੁਸਤ ਪੰਜਾਬ ਤੇ ਲਗਾਤਾਰ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਹੋਕਾ ਦਿੱਤਾ ਜਾਂਦਾ ਹੈ ਕਿ ਹੁਸ਼ਿਆਰਪੁਰ ਨੂੰ ਇੱਕ ਮਾਡਲ ਸ਼ਹਿਰ ਬਣਾ ਕੇ ਦਿੱਤਾ ਜਾਵੇਗਾ। ਪਰੰਤੂ ਉਹ ਮਾਡਲ ਸਮਾਂ ਕਦੋਂ ਆਵੇਗਾ? ਕਿਉਂਕਿ ਨੀਤੀ ਤੇ ਨੀਅਤ ਹੋਣੀ ਬਹੁਤ ਜ਼ਰੂਰੀ ਹੈ। ਇਹ ਗੱਲ ਮੈਂ ਨਹੀਂ, ਇਹ ਆਮ ਆਦਮੀ ਪਾਰਟੀ ਦੇ ਆਗੂ ਹੀ ਕਹਿੰਦੇ ਹੁੰਦੇ ਸਨ ਜਦੋਂ ਵਿਰੋਧੀ ਧਿਰ ਦੇ ਵਿੱਚ ਸਨ। ਸੋ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਹਰ ਇੱਕ ਹੁਸ਼ਿਆਰਪੁਰ ਸ਼ਹਿਰ ਦੀ ਸਮੱਸਿਆ ਬਾਖੂਬੀ ਢੰਗ ਦੇ ਨਾਲ ਨਜ਼ਰ ਆਉਂਦੀ ਸੀ, ਪਰੰਤੂ ਮੰਤਰੀ ਬਣਨ ਤੋਂ ਬਾਅਦ ਪਤਾ ਨਹੀਂ ਅਜਿਹਾ ਕਿਹੜਾ ਪਰਦਾ ਉਹਨਾਂ ਦੀ ਅੱਖਾਂ ਮੂਹਰੇ ਆ ਗਿਆ ਕਿ ਅੱਜ ਉਹਨਾਂ ਨੂੰ ਉਹ ਸਮੱਸਿਆ ਜਿਹੜੀ ਆ ਉਹ 2022 ਤੋਂ ਪਹਿਲਾਂ ਰੌਲਾ ਪਾ ਕੇ ਚੀਕਾਂ ਮਾਰ-ਮਾਰ ਲੋਕਾਂ ਨੂੰ ਦੱਸਦੇ ਹੁੰਦੇ ਸੀ, ਅੱਜ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਦੇ ਰਹੀਆਂ। ਸੋ ਮੰਤਰੀ ਸਾਹਿਬ, ਇਹ ਪਾਰਕ ਤੁਹਾਡੇ ਵਾਰਡ ਦੇ ਵਿੱਚ ਆਂਦੀ ਹੈ। ਲਗਾਤਾਰ ਤੁਸੀਂ ਕਈ ਦਹਾਕਿਆਂ ਤੱਕ ਕੌਂਸਲਰ ਰਹੇ ਹੋ, ਤੇ ਹੁਣ ਤੁਸੀਂ ਪੰਜਾਬ ਕੈਬਨਿਟ ਦੇ ਵਜ਼ੀਰ ਹੋ, ਪਰੰਤੂ 2 ਸਾਲ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਪਾਰਕ ਦੀ ਹਾਲਤ ਨਹੀਂ ਸੁਧਾਰ ਸਕੇ ਹੋ। ਸੋ ਕਿਤੇ ਨਾ ਕਿਤੇ ਤੁਹਾਡੀ ਕਾਰਗੁਜ਼ਾਰੀ ਤੇ ਇਸ ਤਰ੍ਹਾਂ ਦੇ ਕੰਮ ਜਿਹੜੇ ਉਹ ਸ਼ੰਕਾ ਖੜੇ ਕਰਦੇ ਨੇ, ਕਿਉਂਕਿ ਮਹਿਜ਼ ਸੜਕਾਂ ਗਲੀਆਂ ਦੇ ਰੀਬਨ ਕੱਟਣਾ ਜਾਂ ਲੰਮੇ ਚੌੜੇ ਭਾਸ਼ਣ ਦੇਣਾ, ਇੱਕ ਦੋ ਗੱਲਾਂ ਦੀ ਦੁਹਾਈ ਬਾਰ-ਬਾਰ ਦੇਣਾ, ਉਸ ਨੂੰ ਵਿਕਾਸ ਨਹੀਂ ਸਮਝਿਆ ਜਾ ਸਕਦਾ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ GREEN VIEW park ਦੀ ਹਾਲਤ ਆ ਜਿਹੜੀ ਉਹ ਜ਼ਰੂਰ ਸੁਧਾਰੋਗੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.